ਕੋਈ ਵੀ ਜਿਹੜਾ ਵਾ ਨਾ ਪ੍ਰਸ਼ਾਸਨ ਸ਼ੁਰੂ ਤੋਂ ਲੈ ਕੇ ਹੀ ਇਸ ਬੰਨ੍ਹ ਦੀ ਮਜ਼ਬੂਤੀ ਲਈ ਕੋਈ ਨਹੀਂ ਆਇਆ।
ਸ਼ੁਰੂ ਤੋਂ ਹੀ
ਸ਼ੁਰੂ ਤੋਂ ਲੈ ਕੇ ਹੀ ਸਾਡੇ ਲੋਕਾਂ ਨੇ ਹੀ ਆਪਣੇ ਇੱਕ ਕਿੱਲੇ ਦੇ ਪ੍ਰਤੀ ਕਿਰਾਈ ਗਰਾਈ ਲਾ ਕੇ ਨਾ ਇਹਨੂੰ ਬੰਨ੍ਹ ਬਣਾਇਆ ਹੈ ਤੇ ਇਹਨੂੰ ਅਸੀਂ ਖੁਦ ਹੀ ਮਜ਼ਬੂਤ ਕਰ ਰਹੇ ਹਾਂ। ਸਾਡੀ ਤੇ ਜਾਂ ਜਿਹੜੀ ਸ- ਅਹ ਮ- ਸੰਸਥਾਵਾਂ, ਜਿੱਦਾਂ ਮਹਾਂਪੁਰਸ਼ਾਂ ਦੀਆਂ ਸੰਸਥਾਵਾਂ ਹੋ ਗਈਆਂ, ਸੰਤ ਮਹਾਂਪੁਰਸ਼ ਉਹ ਮਦਦ ਕਰਨ ਦੇ ਸੀ ਜਾਂ ਸਾਡੇ ਐਨ ਆਰ I ਵੀਰ ਕਰਨ ਦੇ ਸੀ, ਬਸ ਉਹਨਾਂ ਦੇ ਸਹਿਯੋਗ ਨਾਲ ਹੀ ਅਸੀਂ ਬੰਨ੍ਹ ਬਣਾਉਣ ਦੇ ਸੀ।
ਤੇ ਜੇ ਆਪਾਂ ਖਰਾਬੇ ਦੀ ਗੱਲ ਕਰੀਏ ਤਾਂ ਉਹਨਾਂ ਪਹਿਲਾਂ ਜਾਣੀ ਕਿ ਜਿਹੜਾ ਤੁਸੀਂ ਬੱਕਰੀ ਮੁਰਗੀ ਦੀ ਗੱਲ ਕੀਤੀ, ਉਹਨਾਂ ਗੱਲ ਹੀ ਮੁਰਗੀ ਦੀ ਕੀਤੀ ਸੀ, ਜ਼ਮੀਨ ਦੇ ਖਰਾਬੇ ਦੀ ਗੱਲ ਹੀ ਨਹੀਂ ਕੀਤੀ। ਠੀਕ ਹੈ ਨਾ? ਕਿਉਂਕਿ ਜੇ ਇਹਦੇ ਜ਼ਮੀਨ ਦੇ ਖਰਾਬੇ ਦੀ ਗੱਲ ਕਰਦੇ, ਸਾਨੂੰ ਕੋਈ ਆਸ ਹੁੰਦੀ ਵੀ ਇਹਨਾਂ ਜ਼ਮੀਨ ਦੇ ਉੱਤੇ ਖਰਾਬਾ ਦੇਣਾ, ਤੇ ਉਹ ਬਰਕੀ ਮੁਰਗੀ ਤੋਂ ਗਾ ਉਹ ਵਧੇ ਹੀ ਨਹੀਂ ਹੈਗੀ, ਕਿਉਂਕਿ ਉਹਨਾਂ ਗੱਲ ਹੀ ਪਹਿਲਾਂ ਉੱਥੇ ਹੀ ਮੁਕਾਤੀ ਸੀ ਵੀ ਅਸੀਂ ਬੱਕਰੀ ਦਾ ਤੇ ਮੁਰਗੀ ਦਾ ਖਰਾਬਾ ਦੇ ਸਕਦੇ ਹਾਂ, ਜ਼ਮੀਨ ਦਾ ਸਾਡੇ ਵੱਸ ਦਾ ਰੋਗ ਨਹੀਂ ਹੈਗਾ।
ਬੱਕਰੀ ਮੁਰਗੀ ਤੋਂ ਅੱਗੇ ਵਧੇ ਹੀ ਨਹੀਂ।
ਪਰ ਗਲਤੀ ਸਾਡੇ ਤੋਂ ਹੋਈ, ਜਿਹੜੀਆਂ ਅਸੀਂ ਵੋਟਾਂ ਪਾਈਆਂ, ਇਹਦੇ ਤੇ ਭਰੋਸਾ ਕੀਤਾ, ਇਹਨੂੰ ਜਿਤਾਇਆ, ਪਰ ਨਹੀਂ, ਉਹਨੇ ਆਸਾਂ ਤੇ ਸਾਰਾ ਪਾਣੀ ਫੇਰ ਦਿੱਤਾ।
ਇਸ ਵਕਤ ਮੈਂ sultanpurlodhi ਦੇ ਤੁਸੀਂ ਬੰਨ੍ਹ ਦੇ ਉੱਤੇ ਖੜਾ ਹੋਇਆ, ਮਗਰ ਮੇਰੇ ਤੁਸੀਂ ਇਹ ਪੈਲੀਆਂ ਵੇਖ ਸਕਦੇ ਹੋ, ਆਲੀ ਕਲਾਂ ਕਹਿ ਲਓ, ਆਲੀ ਖੁਰਦ ਕਹਿ ਲਓ। ਇਹ ਜਿਹੜਾ ਬੰਨ ਆਰਜੀ ਬੰਨ ਸੀਗਾ, ਦਰਿਆ ਦੇ ਬਿਲਕੁਲ ਨਾਲ ਲੱਗਦਾ, ਉਹਨੂੰ ਬੰਨਿਆ ਜਾ ਰਿਹਾ ਸੀ ਜੋ ਕੱਲ ਟੁੱਟਿਆ ਸੀ। ਤਾਹਾਂ ਮਾਰ ਕੇ ਕਿਸਾਨ ਜਿਹੜਾ ਕਿ ਮੌਕੇ ਤੇ ਰੋ ਰਹੇ ਸੀਗੇ। ਅੱਜ ਇਹ ਚੌਵੀ ਘੰਟਿਆਂ ਬਾਅਦ ਦਾ ਜਿਹੜਾ ਮੰਜ਼ਰ ਹੈ, ਪਾਣੀ ਕਿੱਥੇ ਤੱਕ ਲੱਗ ਗਿਆ ਵਾ, ਕਿੰਨੀ ਕੁ ਮਾਰ ਜਿਹੜਾ ਕਿ ਪਾਣੀ ਉਹ ਆਪਣੀ ਮਾਰਦਾ ਪਿਆ ਵਾ, ਲਗਾਤਾਰ ਵੇਖ ਸਕਦੇ ਹੋ। ਖੜੀ ਜਿਹੜੀ ਝੋਨੇ ਦੀ ਫਸਲ ਹੈ ਉਹ ਹੁਣ ਕਿਤੇ ਨਾ ਕਿਤੇ ਜਿਹੜੀ ਹੈ ਕਿ ਬਰਬਾਦ ਹੋਣੀ ਸ਼ੁਰੂ ਹੋ ਗਈ ਹੈ। ਤੀਹ ਤੋਂ ਪੈਂਤੀ ਹਜ਼ਾਰ ਏਕੜ ਜਿਹੜਾ ਹੈ ਕਿ ਉਹ ਲਗਭਗ ਤੇ ਲਗਭਗ ਜਿਹੜਾ ਹੈ ਕਿ ਇੱਥੇ ਉਹ ਖਰਾਬ ਹੋ ਰਿਹਾ ਵਾ। ਜਲੰਧਰ ਤੋਂ ਵੀ ਬਾਵਾ ਹੈਨਰੀ, ਇਸ ਤੋਂ ਬਾਅਦ ਧਾਲੀਵਾਲ ਸਾਹਿਬ ਫਗਵਾੜੇ ਦੇ ਜਿਹੜੇ ਐਮ ਐਲ ਏ ਨੇ ਇੱਥੇ ਮੌਜੂਦ ਨੇ। ਨੁਕਸਾਨ ਕਿਸ ਕਦਰ ਜਿਹੜਾ ਹੈ ਕਿ ਇਸ ਵਕਤ ਇੱਥੇ ਹੋਇਆ ਵਾ? ਨਾਮ ਕੀ ਤੁਹਾਡਾ?
ਮੇਰਾ ਨਾਮ ਰਿਸ਼ਪਾਲ ਸਿੰਘ ਹੈ ਜੀ, ਇਹੀ ਪਿੰਡ ਆ ਮੇਰਾ।
ਕਿੰਨੀ ਕੁ ਮਾਰ ਪੈ ਗਈ ਹੈ ਕਿ ਇਸ ਵੇਲੇ ਜੋ ਹਾਲਾਤ ਬਣੇ?
ਵੇਖੋ ਜੀ, ਇਹ ਬਹੁਤ ਜਿੱਦਾਂ ਬੰਨ੍ਹ ਨੂੰ ਇੱਕ ਮਹੀਨਾ ਹੋ ਗਿਆ ਸੀ ਲੱਗੇ ਨੂੰ ਮਜ਼ਬੂਤ ਕਰਦਿਆਂ, ਤੇ ਜਿਹੜਾ ਕੱਲ੍ਹ ਹੀ ਉਹ ਗਿਆਰਾਂ ਵਜੇ ਬੰਨ੍ਹ ਟੁੱਟ ਗਿਆ। ਇਹਦੇ ਨਾਲ ਬਹੁਤ ਹੀ ਪਿੰਡ ਜਿਹੜੇ ਆ ਉਹਨਾਂ ਦੀਆਂ ਫਸਲਾਂ ਖਰਾਬ ਹੋ ਜਾਣੀਆਂ।
ਤੀਹ ਤੋਂ ਪੈਂਤੀ ਹਜ਼ਾਰ ਫਸ ਏਕੜ।
ਤੀਹ ਤੋਂ ਪੈਂਤੀ ਪਿੰਡ ਤੇ ਏਕੜ ਤੇ ਜੇ ਪੰਜਾਹ ਸੱਠ ਹਜ਼ਾਰ ਏਕੜ ਜ਼ਮੀਨ ਜਿਹੜੀ ਆ ਉਹਦਾ ਝੋਨਾ ਜਿਹੜਾ ਉਹ ਖਰਾਬ ਹੋ ਜਾਣਾ ਜੀ।
ਅੱਛਾ, ਸਾਰੀ ਬੀਜੀ ਹੋਈ ਸੀ ਕਿ ਫਸਲ?
ਸਾਰੀ ਵਿੱਚ ਹੀ ਝੋਨਾ ਲੱਗਾ ਸੀ, ਖਾਦਾਂ ਪੈ ਗਈਆਂ ਸੀ, ਝੋਨੇ ਦੀ ਮੁੰਜਰ ਨਿਕਲਣ ਡਈ ਸੀ ਤੇ ਬਸ ਹੁਣ ਤਾਂ ਇਹ ਇੱਕ ਦਾਣੇ ਵੱਢ ਕੇ ਕੰਬਾਈਨਾਂ ਦੇ ਨਾਲ ਤੇ ਅਸੀਂ ਟਰਾਲੀਆਂ 'ਚ ਹੀ ਪਾਉਣੇ ਸੀ, ਜਦ ਕਿ ਸਾਰੇ ਜਿਹੜੇ ਆ ਉਹ ਖਰਾਬ ਹੋ ਗਏ ਆ ਜੀ ਤੇ ਬਹੁਤ ਬੁਰੇ ਹਾਲਾਤ ਆ ਜੀ।
ਤੁਸੀਂ ਜਿਸ ਤਰ੍ਹਾਂ ਦੱਸਦੇ ਪਏ ਹੋ ਕਿ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਕਿ ਬੰਨ ਨੂੰ ਬੰਨਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਸੀ, ਕੱਲ ਫੇਰ ਉੱਥੇ ਆ ਕੇ ਖਤਮ ਹੋਏਗੀ ਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ।
ਹਾਂਜੀ,
ਉਸ ਤੋਂ ਬਾਅਦ ਇਹਨੂੰ ਮਜ਼ਬੂਤ ਕਰਨ ਦਾ ਕੋਈ ਸ਼ਾਸਨ ਪ੍ਰਸ਼ਾਸਨ ਵੱਲੋਂ ਕੋਈ ਇੱਥੇ ਮਦਦ ਕੀਤੀ, ਕੋਈ ਟੀਮਾਂ ਪਹੁੰਚੀਆਂ ਹੋਣ ਜਾਂ ਉਹ ਵੀ ਸਫਲ ਨਹੀਂ ਹੋ ਪਾਈਆਂ? ਹਕੀਕਤ ਕੀ ਕਹਿੰਦੀ ਪਿਛਲੇ ਡੇਢ ਸਾਲ ਦੀ?
ਵੇਖੋ ਜੀ, ਪਿਛਲੇ ਵੀਹ ਸਾਲ ਮਤਲਬ ਕੋਈ ਵੀ ਜਿਹੜਾ ਵਾ ਨਾ ਪ੍ਰਸ਼ਾਸਨ ਸ਼ੁਰੂ ਤੋਂ ਲੈ ਕੇ ਹੀ ਇਸ ਬੰਨ੍ਹ ਦੀ ਮਜ਼ਬੂਤੀ ਲਈ ਕੋਈ ਨਹੀਂ ਆਇਆ।
ਸ਼ੁਰੂ ਤੋਂ ਹੀ
ਸ਼ੁਰੂ ਤੋਂ ਲੈ ਕੇ ਹੀ ਸਾਡੇ ਲੋਕਾਂ ਨੇ ਹੀ ਆਪਣੇ ਇੱਕ ਕਿੱਲੇ ਦੇ ਪ੍ਰਤੀ ਕਿਰਾਈ ਗਰਾਈ ਲਾ ਕੇ ਨਾ ਇਹਨੂੰ ਬੰਨ੍ਹ ਬਣਾਇਆ ਹੈ ਤੇ ਇਹਨੂੰ ਅਸੀਂ ਖੁਦ ਹੀ ਮਜ਼ਬੂਤ ਕਰ ਰਹੇ ਹਾਂ। ਸਾਡੀ ਤੇ ਜਾਂ ਜਿਹੜੀ ਸ- ਅਹ ਮ- ਸੰਸਥਾਵਾਂ, ਜਿੱਦਾਂ ਮਹਾਂਪੁਰਸ਼ਾਂ ਦੀਆਂ ਸੰਸਥਾਵਾਂ ਹੋ ਗਈਆਂ, ਸੰਤ ਮਹਾਂਪੁਰਸ਼ ਉਹ ਮਦਦ ਕਰਨ ਦੇ ਸੀ ਜਾਂ ਸਾਡੇ ਐਨ ਆਰ I ਵੀਰ ਕਰਨ ਦੇ ਸੀ, ਬਸ ਉਹਨਾਂ ਦੇ ਸਹਿਯੋਗ ਨਾਲ ਹੀ ਅਸੀਂ ਬੰਨ੍ਹ ਬਣਾਉਣ ਦੇ ਸੀ।
ਕਿੰਨਾ ਕੁ ਪੈਸਾ ਲੱਗ ਗਿਆ ਹੋਣਾ ਉਹਨਾਂ ਦੇ ਪੱਧਰ ਤੇ ਜਿਹੜਾ ਕਰਦੇ ਪਏ?
ਇਹ ਵੇਖੋ ਜੀ, ਜਿਹੜਾ ਪੈਸਾ ਮਤਲਬ ਇੱਦਾਂ ਤਾਂ ਕੋਈ ਹਿਸਾਬ ਹੀ ਨਹੀਂ ਗਾ। ਹਰ ਸਾਲ ਜਿੱਦਾਂ ਅਸੀਂ ਉਗਰਾਹੀ ਕਰਦੇ ਹਾਂ ਪਿੰਡ ਦੇ ਵਿੱਚੋਂ ਕੋਈ ਹਜ਼ਾਰ ਰੁਪਈਆ ਪ੍ਰਤੀ ਕਿੱਲਾ ਜਾਂ ਦੋ ਚਾਰ ਸੌ ਲੱਖਾਂ ਰੁਪਈਆ ਹੀ ਇਹਦੇ ਉੱਤੇ ਖਰਚਾ ਜਿਹੜਾ ਵਾ ਪਿੰਡਾਂ ਵੱਲੋਂ ਅਸੀਂ ਕਰ ਦਿੱਤਾ ਸੀ।
ਲੱਖ ਰੁਪਈਏ ਫਿਰ ਜਿਹੜਾ ਇਕੱਠਾ ਕਰਕੇ ਲਾਤਾ ਇਹਦੇ ਤੇ।
ਅਤੇ ਜਿੱਦਾਂ ਸਾਨੂੰ ਸਹਿਯੋਗ ਦਿੱਤਾ ਜਾਂਦਾ ਸੀ ਪਾਸੋਂ ਮਸ਼ੀਨਾਂ ਦਾ ਜਾਂ ਐਨ ਆਰ I ਵੀਰ ਜਿੱਦਾਂ ਡੀਜ਼ਲ ਦਾ ਸਹਿਯੋਗ ਦੇ ਦਿੰਦੇ ਸੀ। ਪਿਛਲੇ ਸਾਲ ਸਾਨੂੰ ਸ਼੍ਰੋਮਣੀ ਕਮੇਟੀ ਨੇ ਵੀ ਡੀਜ਼ਲ ਦੇ ਦਿੱਤਾ ਸੀ। ਇਸ ਵਾਰ ਵੀ ਚਲੋ ਸੁਖਬੀਰ ਸਿੰਘ ਬਾਦਲ ਆਏ ਸੀ, ਉਹਨਾਂ ਨੇ ਵੀ ਹਾਂਜੀ ਉਹ ਕਹਿ ਕੇ ਗਏ ਕਿ ਤੁਹਾਨੂੰ ਜਿਹੜਾ ਦਸ ਹਜੇ ਨਹੀਂ, ਚਲੋ ਉਹ ਐਲਾਨ ਕਰ ਗਏ ਸੀ ਉਸ ਦਿਨ, ਪਹੁੰਚ ਜਾਣਾ ਜੀ ਅੱਜ।
ਪਿੱਛੇ ਪਰਸੋਂ ਚੌਥ ਜਿਹੜਾ ਕਹਿ ਗਏ ਨੇ, ਆਇਆ ਵੀ ਕਿ ਨਹੀਂ ਆਇਆ? ਪਰ ਮਗਰਲੇ ਪਾਸੇ ਅੱਜ ਆਂਦਾ ਪਿਆ ਸੀਗਾ ਇਹ।
ਹਾਂਜੀ ਅੱਜ ਸ਼ਾਇਦ ਅੱਜ ਆਉਂਦਾ ਸੀ, ਅੱਜ ਇੱਥੋਂ ਤੱਕ ਆਵਾਜ਼ ਆਈ ਸੀ, ਪਰ ਉਹ ਕੱਲ੍ਹ ਬੰਨ ਟੁੱਟ ਗਿਆ। ਇਹ ਲੋੜ ਵਾ ਜੀ, ਹਜੇ ਵੀ ਤਾਂ ਲੋੜ ਆ ਉਹਦੀ। ਹਜੇ ਹੁਣ ਪਹਿਲਾਂ ਵੇਖੋ ਜੀ, ਪਹਿਲਾਂ ਜਿੱਥੇ ਕੋਈ ਵੀਹ ਤੀਹ ਲੱਖ ਦੇ ਨਾਲ ਬੰਨ ਉੱਚਾ ਹੋ ਜਾਣਾ ਸੀ ਜਾਂ ਪੰਜਾਹ ਲੱਖ ਨਾਲ ਹੋਣਾ ਸੀ, ਹੁਣ ਉੱਥੇ ਦੋ ਕਰੋੜ ਤਿੰਨ ਕਰੋੜ ਲੱਗਣਾ ਸੀ, ਕਿਉਂਕਿ ਉਹਨੂੰ ਜਿਹੜਾ ਟੋਆ ਪੂਰਨਾ ਵਾ ਉਹ ਬਹੁਤ ਔਖਾ ਹੁੰਦਾ ਜੀ।
ਹਾਂ, ਉਹ ਕਰਦੇ ਤਾਂ ਪਏ ਨੇ, ਪਰ ਕਿ ਸਮੇਂ ਸਿਰ ਜਿਹੜੀਆਂ ਸਥਿਤੀਆਂ ਨੂੰ ਸਾਂਭਿਆ ਨਹੀਂ ਗਿਆ ਤੇ ਹੁਣ ਉਹਦਾ ਜਿਹੜਾ ਕਿ ਉਹਦਾ ਹੀ ਵੱਡਾ ਨੁਕਸਾਨ, ਉਹਦਾ ਹੀ
ਉਹਨਾਂ ਜ਼ਿਆਦਾ ਵੱਡਾ ਨੁਕਸਾਨ ਹੋ ਗਿਆ ਜੀ ਉਹਨਾਂ ਹੀ। ਜੇ ਪਹਿਲਾਂ ਇਹ 'ਤੇ ਮਤਲਬ ਗੌਰ ਕੀਤਾ ਜਾਂਦਾ, ਇਹਨੂੰ ਟੁੱਟਣ ਤੋਂ ਬਚਾਇਆ ਜਾਂਦਾ।
ਤੁਹਾਡੇ ਕਿੰਨੇ ਬੱਕਰੀ, ਮੁਰਗੀ, ਵਾਈ ਦਾ, ਝੋਨੇ ਦਾ, ਕਈਆਂ ਦੇ ਮੁਆਵਜ਼ੇ ਮਿਲਣੇ ਸੀਗੇ, ਐਲਾਨ ਕੀਤਾ ਸੀ ਸੀਐਮ ਸਾਹਿਬ ਨੇ।
ਨਹੀਂ ਨਹੀਂ ਕੁਛ ਨਹੀਂ ਮਿਲਿਆ ਜੀ, ਸੀ ਐਮ ਕਹਿ ਗਏ ਸੀ ਅਤੇ ਪਰ ਸਗੋਂ ਪਹਿਲੀਆਂ ਸਰਕਾਰਾਂ ਕੋਈ ਦਸ ਬਾਰਾਂ ਹਜ਼ਾਰ ਰੁਪਈਆ ਦੇ ਦਿੰਦੀਆਂ ਸੀ ਅਤੇ ਇਹਨਾਂ ਨੇ ਪੈਂਹਠ ਸੌ ਰੁਪਈਆ ਉਹ ਵੀ ਇਹਨਾਂ ਨੇ ਹੱਦਬੰਦੀ ਕਰਤੀ ਸੀ ਪੰਜ ਹਜ਼ਾਰ ਪ- ਪਰ ਏਕੜ ਵਾਲੀ। ਅਤੇ ਜਿਹੜਾ ਹੈ ਪੰਜ ਕਿੱਲੇ ਪੰਜ ਕਿੱਲੇ ਮਤਲਬ ਜਿਹੜਾ ਸੀ ਹੱਦਬੰਦੀ ਕਰ ਦਿੱਤੀ।
ਪੰਜ ਕਿੱਲੇ, ਪੰਜ ਕਿੱਲੇ। ਹੂੰ
ਜੇ ਕਿਸੇ ਨਾਲ ਮਾਲਕੀ ਜ਼ਮੀਨ ਮੰਨ ਲਓ ਵੀਹ ਕਿੱਲੇ ਆ ਨਾ, ਤੇ ਉਹਨੂੰ ਪੰਜਾਂ ਕਿੱਲਿਆਂ ਦਾ ਹੀ ਖਰਾਬਾ ਮਿਲਿਆ ਸੀ। ਅਤੇ ਬਾਕੀ ਇਹਨਾਂ ਨੇ ਜਿਹੜੀਆਂ ਗਰਦੌਰੀਆਂ ਵਾਲੀਆਂ ਜ਼ਮੀਨਾਂ ਸੀ ਉਹਨਾਂ ਦਾ ਖਰਾਬਾ ਜਿਹੜਾ ਉਹ ਵੀ ਨਹੀਂ ਮਿਲਿਆ, ਉਹ ਇਹਨਾਂ ਨੇ ਖਤਮ ਕਰ ਦਿੱਤਾ ਸੀ ਕਿ ਨਹੀਂ ਗਰਦੌਰੀ ਵਾਲੀ ਜਿਹੜੀ ਸਰਕਾਰੀ ਜ਼ਮੀਨ।
ਵਜ੍ਹਾ
ਵਜ੍ਹਾ ਇਹਨਾਂ ਨੇ ਇਹ ਕਹਿ ਦਿੱਤੀ ਕਿ ਉਹ ਉਹ ਬੇਚਰਾਗ ਨਹੀਂ ਨਹੀਂ ਉਹਨਾਂ ਨੇ ਕਹਿ ਤਾ ਖਾਤੇ ਗਰਦੌਰੀ 'ਚ ਬੋਲਦੇ ਆ ਬੰਦੇ, ਇਹਨਾਂ ਨੇ ਕਹਿ ਤਾ ਕਿ ਤੁਹਾਡੇ ਕੋਲ ਮਾਲਕੀ ਹੱਕ ਨਹੀਂ ਹੈ, ਸਰਕਾਰੀ ਜ਼ਮੀਨਾਂ ਵਾ।
ਉਹ ਬੇਚਰਾਗ ਨੇ ਪਿੰਡ ਤਾਂ ਕਿ ਖਾਤੇ ਨਹੀਂ ਬੋਲਦੇ, ਤੇ ਫਿਰ ਬੇਚਰਾਗ ਹੋ ਗਏ ਨਾ ਉਹ ਫਿਰ।
ਅਤੇ ਕਾਸ਼ਤਕਾਰ ਤੇ ਉਹ ਆ ਨਾ ਜਿਹੜੇ ਲੋਕ ਜਿਹੜੇ ਪੰਜਾਹ ਪੰਜਾਹ ਸਾਲ ਤੋਂ ਗਰਦਾਵਰੀਆਂ ਉਹਨਾਂ ਦੇ ਨਾਮ ਆ, ਉਹ ਕਾਸ਼ਤਕਾਰ ਕਰਨ ਦੇ।
ਹਾਂ,
ਅਸੀਂ ਤੇ ਮੰਗ ਵੀ ਰੱਖਦੇ ਆ ਕਿ ਜਿਹੜੇ ਆਹ ਵੋਟ ਸਰਕਾਰ ਨੂੰ ਹੀ ਪੈਂਦੀ ਆ ਜੀ, ਮੀਟਰ ਲੱਗੇ ਨੇ, ਸਾਰਾ ਕੁਛ ਬਾਬਾ ਦੇਣ ਲੱਗਿਆ ਜੀ।
ਤੇ ਉਹ ਲੋਕ ਵੋਟ ਪਾਉਂਦੇ ਨੇ, ਮੀਟਰ ਲੱਗੇ ਨੇ, ਸਾਰਾ ਕੁਝ ਲੱਗਾ, ਖਰਾਬਾ ਦੇਣ ਲੱਗਿਆ ਨਹੀਂ ਕੁਝ ਹੈਗਾ ਫਿਰ।
ਉਹਨਾਂ ਨੇ ਵੇਖੋ ਇਹਨਾਂ ਨੇ ਜਿਹੜਾ ਬਹੁਤ ਗਲਤ ਕੀਤਾ ਵਾ।
ਜ਼ਮੀਨੀ ਪੱਧਰ ਤੇ ਸਰਦਾਰ ਸਾਹਿਬ ਹਾਲਾਤ ਕੀ ਨੇ?
ਖਰਾਬ ਹੀ ਹਾਲਾਤ ਦੇਖਦਾ ਸਾਰੇ ਵੀ ਝੋਨੇ ਡੁੱਬ ਗਿਆ ਜੀ।
ਬਹੁਤ ਹੀ ਬੁਰਾ ਹੀ ਦੂਰ ਤੱਕ ਜਿਹੜਾ ਕਿ ਵੀ ਤਾਂ ਮੈਨੂੰ ਲੱਗਦਾ ਕਣਕ ਵੀ ਲੱਗਣੀ ਹੁਣ ਔਖੀ ਹੋ ਜਾਏਗੀ ਜਿਸ ਹਿਸਾਬ ਦੇ ਨਾਲ ਤੁਸੀਂ ਹਾਲਾਤ।
ਹਾਂਜੀ, ਬਹੁਤ। ਹਾਂਜੀ, ਜਿੰਨਾ ਚਿਰ ਪਾਣੀ ਵੱਜਦਾ ਨਹੀਂਗਾ ਤੇ ਕਣਕ ਦਾ ਵੀ ਔਖਾ।
ਦੇਖੋ, ਜਿੰਨਾ ਚਿਰ ਉਹ ਪਾਣੀ ਤੋੜ ਉੱਥੋਂ ਬੰਦ ਨਹੀਂ ਹੁੰਦਾ, ਓਨਾ ਚਿਰ ਦੇ ਇੱਥੇ ਨਾ ਤਾਂ ਕਣਕ ਹੋਣੀ ਆ ਨਾ ਕੁਛ ਵੀ ਨਹੀਂ, ਪਾਣੀ ਸੁੱਕਣਾ ਹੀ ਨਹੀਂ ਹੈਗਾ।
ਹੂੰ
ਦਰਿਆ ਦਾ ਵੇਹਣ ਜਿਹੜਾ ਇੱਧਰ ਨੂੰ ਹੋ ਗਿਆ ਪੂਰਾ।
ਹਾਂ ਜਾਣੇ, ਹਾਂ ਦਰਿਆ ਉਧਰ ਉੱਚਾ ਹੈ, ਨੀਵਾਂ ਹੈ ਕੰਮ
ਹਾਂਜੀ ਹਾਂਜੀ। ਤੇ ਜੇ ਆਪਾਂ ਖਰਾਬੇ ਦੀ ਗੱਲ ਕਰੀਏ ਤਾਂ ਉਹਨਾਂ ਪਹਿਲਾਂ ਜਾਣੀ ਕਿ ਜਿਹੜਾ ਤੁਸੀਂ ਬੱਕਰੀ ਮੁਰਗੀ ਦੀ ਗੱਲ ਕੀਤੀ, ਉਹਨਾਂ ਗੱਲ ਹੀ ਮੁਰਗੀ ਦੀ ਕੀਤੀ ਸੀ, ਜ਼ਮੀਨ ਦੇ ਖਰਾਬੇ ਦੀ ਗੱਲ ਹੀ ਨਹੀਂ ਕੀਤੀ ਹੈਗੀ।
ਬਹੁਤ ਹੈ।
ਠੀਕ ਹੈ ਨਾ? ਕਿਉਂਕਿ ਜੇ ਇਹਦੇ ਜ਼ਮੀਨ ਦੇ ਖਰਾਬੇ ਦੀ ਗੱਲ ਕਰਦੇ, ਸਾਨੂੰ ਕੋਈ ਆਸ ਹੁੰਦੀ ਵੀ ਇਹਨਾਂ ਜ਼ਮੀਨ ਦੇ ਉੱਤੇ ਖਰਾਬਾ ਦੇਣਾ, ਤੇ ਉਹ ਬਰਕੀ ਮੁਰਗੀ ਤੋਂ ਗਾ ਉਹ ਵਧੇ ਹੀ ਨਹੀਂ ਹੈਗੀ ਜੀ, ਕਿਉਂਕਿ ਉਹਨਾਂ ਗੱਲ ਹੀ ਪਹਿਲਾਂ ਉੱਥੇ ਹੀ ਮੁਕਾਤੀ ਸੀ ਵੀ ਅਸੀਂ ਬੱਕਰੀ ਦਾ ਤੇ ਮੁਰਗੀ ਦਾ ਖਰਾਬਾ ਦੇ ਸਕਦੇ ਹਾਂ, ਜ਼ਮੀਨ ਦਾ ਸਾਡੇ ਵੱਸ ਦਾ ਰੋਗ ਨਹੀਂ ਹੈਗਾ।
ਮਤਲਬ ਕਿ ਬੱਕਰੀ ਮੁਰਗੀ ਤੋਂ ਅੱਗੇ ਵਧੇ ਹੀ ਨਹੀਂ।
ਪਰ ਗਲਤੀ ਸਾਡੇ ਤੋਂ ਹੋਈ, ਜਿਹੜੀਆਂ ਅਸੀਂ ਵੋਟਾਂ ਪਾਈਆਂ, ਇਹਦੇ ਤੇ ਭਰੋਸਾ ਕੀਤਾ, ਇਹਨੂੰ ਜਿਤਾਇਆ, ਪਰ ਨਹੀਂ ਉਹਨੇ ਆਸਾਂ ਤੇ ਸਾਰਾ ਪਾਣੀ ਫੇਰ ਦਿੱਤਾ। ਹੁਣ ਵੀ ਆ ਥੋੜਾ ਚਿਰ ਪਹਿਲਾਂ ਇੱਥੇ ਆਇਆ, ਬਗਪੁਰ ਆਇਆ ਸੀ, ਗੇੜਾ ਕੱਢਿਆ, ਉੱਤੋਂ ਦੀ ਜਹਾਜ਼ ਵੇਖਿਆ ਲੰਘਾ ਕੇ ਸਾਡੇ ਏਰੀਏ ਦੇ ਵਿੱਚ ਵੇਖਿਆ ਵੀ ਪਿੰਡ ਹਾਲੇ ਆ ਝੋਨੇ ਬਚੇ ਹੋਏ ਆ, ਜਾ ਕੇ ਹੋਰ ਛਡਾ ਕੇ ਗਾੜੀਆਂ ਬੰਦ ਕਰਾ ਕੇ ਉਹਨੇ ਕਿਹਾ ਇਹ ਵੀ ਡੋਬ ਦੋ ਜਿਹੜੇ ਹੈਗੇ।
ਹੂੰ ਹੂੰ
ਪਹਿਲਾਂ ਇਹ ਡੋਬ ਦਿੱਤੇ ਆ, ਹੁਣ ਅਗਲੇ ਬੰਨੇ।
ਚਲੋ ਸਰਕਾਰਾਂ ਤਾਂ ਕਿਉਂ ਚਾਹਣਗੀਆਂ ਕਿ ਉਹਨਾਂ ਦੇ ਕਿਸਾਨ, ਉਹਨਾਂ ਦੇ ਬੰਦੇ ਜਿਹੜੇ ਕਿ ਮਰਨ, ਕਿਉਂ ਕੌਣ ਚਾਹੇਗਾ?
ਦੇਖੋ ਦੇਖੋ ਜੀ, ਇਹ ਸਾਨੂੰ ਸਾਨੂੰ ਸਰਕਾਰਾਂ ਚਾਹੁੰਦੀਆਂ ਹੀ ਨਹੀਂ ਵੀ ਤੁਹਾਡੇ ਕੋਲੇ ਤੁਹਾਡੀਆਂ ਜ਼ਮੀਨਾਂ ਰਹਿਣ।
ਇਹ ਜ਼ਮੀਨਾਂ ਸਾਡੇ ਤੋਂ ਖੋਹਣੀਆਂ ਚਾਹੁੰਦੇ ਹੈਗੇ ਆ,
ਜਿਹੜੀ ਲੈਂਡ ਪੂਲਿੰਗ ਪਾਲਿਸੀ ਆ, ਉਹ ਇਹੀ ਆ।
ਮੈਂ ਆਨਾ ਤੁਹਾਡੇ ਕੋਲ।
ਕਿਉਂਕਿ ਇਹ ਆ ਚਾਹੁੰਦੇ ਹੀ ਨਹੀਂ ਕਿ ਵੀ ਜ਼ਮੀਨਾਂ ਦੇ ਮਾਲਕ ਤੁਸੀਂ ਬਣੇ ਰਹੋ। ਇਹ ਯਾਨੀ ਕਿ ਬੰਦਾ ਸਿੰਘ ਬਹਾਦਰ ਨੇ ਸਾਨੂੰ ਜ਼ਮੀਨਾਂ ਦਿੱਤੀਆਂ ਸੀ, ਪਰ ਇਹਨਾਂ ਨੇ ਉਹ ਚੀਜ਼ਾਂ ਨੂੰ ਹੁਣ ਖੋਹਣਾ ਫੇਰ ਚਾਲੂ ਕਰ ਦਿੱਤਾ। ਇਹ ਜ਼ਿਕਰੀਆ ਖਾਂ ਵਾਲਾ ਜਿਹੜਾ ਰੋਡ ਹੈਗਾ ਨਾ, ਉਹ ਇਹ ਅਦਾ ਕਰਨ ਡਏ ਆ। ਤੇ ਅਸੀਂ ਤੇ ਇਹੋ ਹੀ ਯਾਨੀ ਕਿ ਹਾਲੇ ਵੀ ਅਸੀਂ ਇਹਨਾਂ ਨੂੰ ਮੰਗ ਕਰਦੇ ਇਹਨਾਂ ਦੇ ਕੋਲੋਂ, ਹਾਲੇ ਵੀ ਅਸੀਂ ਆਨੇ ਆ ਵੀ ਜੇ ਕਰ ਸਕਦੇ ਕੁਛ ਨਾ ਕੁਛ, ਤੇ ਜਿਹੜਾ ਦਰਿਆ ਵਾ ਸਾਡਾ ਜਿਹੜਾ ਇਹ ਬਣਿਆ, ਇਹਦੀ ਖਲਾਈ ਕਰਕੇ ਇਹਨੂੰ ਨਹਿਰੀ ਭਾਗ ਦਿੱਤਾ ਜਾਵੇ, ਇਹਦੇ ਪੱਥਰ ਲਾਇਆ ਜਾਵੇ।
ਜਿਹੜੇ ਕੰਮ ਸਰਕਾਰਾਂ ਨੂੰ ਕਰਨ ਵਾਲੇ ਨੇ ਉਹ ਸੰਸਥਾਵਾਂ ਕਰਦੀਆਂ ਪਈਆਂ ਨੇ, ਤੇ ਫਿਰ ਆਹ ਤਾਂ ਐਸਾ ਹੋਣਾ ਹੀ ਹੈ।
ਸੰਸਥਾਵਾਂ ਸੰਸਥਾਵਾਂ।
ਇਹ ਜ਼ਮੀਨੀ ਹਕੀਕਤ ਹੈ। ਇਹ ਆਲੀ ਕਲਾਂ ਜਿਹੜੀਆਂ ਕੱਲ੍ਹ ਬੜੀਆਂ ਸੀਸੀਟੀਵੀ ਫੁਟੇਜ ਜਾਂ ਦੂਸਰੀਆਂ ਜਿਹੜੀਆਂ ਮੋਬਾਈਲ ਫੁਟੇਜ ਜਿਹੜੀਆਂ ਵਾਇਰਲ ਹੋਈਆਂ, ਜੋ ਸਥਿਤੀਆਂ ਉੱਥੇ ਬਣੀਆਂ ਹੋਈਆਂ, ਬਾਬਾ ਹੈਨਰੀ ਮੌਜੂਦ ਹੈ ਇਸ ਇਸ ਵਕਤ ਜਿਹੜੇ ਨੇ ਕਿ ਇੱਥੇ ਗੱਲ ਕਰਦੇ ਪਏ ਨੇ।
ਬਾਜਵਾ ਬਾਜਵਾ ਸਾਹਿਬ ਆਇਓ। ਵਧੀਆ
ਹੈਨਰੀ ਸਾਹਿਬ, ਉਰੇ ਆਏ ਹੋ ਆਪਣਾ ਹਲਕਾ ਛੱਡ ਕੇ, ਸਥਿਤੀਆਂ ਆ ਕੇ ਕੀ ਅਸੈਸ ਹੋਈਆਂ ਨੇ? ਬਾਜਵਾ ਸਾਹਿਬ ਤਾਂ ਵੱਡਾ ਇਲਜ਼ਾਮ ਲਾ ਗਏ ਨੇ ਕਿ ਡਰੇਨੇਜ ਕਹਿੰਦੇ ਸਾਫ਼ ਕਰਤੀ ਹੈ, ਵਿਧਾਨ ਸਭਾ 'ਚ ਕਹਿੰਦੇ ਗੋਇਲ ਸਾਹਿਬ ਨੇ ਬਿਆਨ ਵੀ ਦੇ ਦਿੱਤਾ। ਜ਼ਮੀਨੀ ਹਕੀਕਤ ਕੀ ਕਹਿੰਦੀ ਪਈ ਹੈ? ਕਿਉਂਕਿ ਕਿਸਾਨ ਕਹਿ ਰਹੇ ਨੇ ਤਰਾਹੀ ਮਾਮ ਕਰਦੇ ਪਏ।
ਨਹੀਂ, ਦੇਖੋ, ਇਹ ਹੁਣ ਸਮਾਂ ਨਹੀਂ ਹੈ ਕਿ ਕਿਸੇ ਤੇ ਇਲਜ਼ਾਮ ਲਾਓ। ਅੱਜ ਬਹੁਤ ਬਹੁਤ ਵੱਡੀ ਢਾਹ ਲੱਗੀ ਹੈ ਸਾਡੀ ਕਿਸਾਨੀ ਭਾਈਚਾਰੇ ਨੂੰ। ਸਭ ਤੋਂ ਵ- ਪਹਿਲਾਂ ਸਾਡਾ ਫਰਜ਼ ਇਹ ਬਣਦਾ ਹੈ ਕਿ ਅਸੀਂ ਇਹਨਾਂ ਦੇ ਨਾਲ ਖੜੇ ਹੋਈਏ, ਜਿਹੜਾ ਇਹਨਾਂ ਦਾ ਹਮਦਰਦੀ ਇਹਨਾਂ ਦੇ ਨਾਲ ਰੱਖੀਏ। ਬਹੁਤ ਸਾਰੇ ਹੁਣ ਡੰਗਰ ਹੈਗੇ ਆ, ਉਹਨਾਂ ਨੂੰ ਫੋਡਰ ਦੀ ਲੋੜ ਹੈਗੀ ਹੈ, ਲੋਕਾਂ ਨੂੰ ਲੋੜ ਹੈਗੀ ਹੈ। ਅੱਗੇ ਖਰਚੇ ਬੰਦ ਨਹੀਂ ਹੋਣੇ ਹੈਗੇ ਆ, ਕਿਉਂਕਿ ਕਿਸੇ ਕਿਸੇ ਦੇ ਘਰ ਵਿਆਹ ਰੱਖਿਆ ਗਿਆ ਹੈਗਾ, ਕਿਸੇ ਦੇ ਘਰ ਨੂੰਹ ਆਣੀ ਹੈ, ਕਿਸੇ ਦੀ ਬੇਟੀ ਜਾਣੀ ਹੈ, ਬੱਚਿਆਂ ਦੀ ਪੜ੍ਹਾਈ ਦਾ ਖਰਚਾ ਹੈਗਾ। ਹੁਣ ਜ਼ਿੰਮੇਵਾਰੀ ਸਾਡੀ ਬਤੌਰ ਆਪੋਜੀਸ਼ਨ we and ਸਰਕਾਰ ਦੀ ਇਹ ਬਣਦੀ ਹੈ ਕਿ ਅਸੀਂ ਜ਼ਿਮੀਂਦਾਰ ਭਰਾਵਾਂ ਦਾ ਬਾਂਹ ਫੜੀਏ, ਜਿਹੜੀ ਕੰਪਨਸੇਸ਼ਨ ਹੈ ਉਹ ਟਾਈਮਲੀ ਡਿਸਟ੍ਰੀਬਿਊਟ ਹੋਵੇ।
ਗੌਰਮੈਂਟਾਂ ਨੂੰ ਕਿੱਡੇ ਕਿੱਡੇ ਹੁਣ ਹਾਈਵੇ ਬਣਦੇ ਆ, ਪਠਾਨਕੋਟ ਤੋਂ ਲੈ ਕੇ ਇੱਥੋਂ ਲੈ ਕੇ ਗੋਇੰਦਵਾਲ ਸਾਹਿਬ ਤੋਂ ਲੈ ਕੇ ਹਰੀਕਿਆਂ ਤੱਕ, ਜਾਂ ਅਸੀਂ ਜਿਹੜਾ ਸੋਲਾਂ ਜਾਂ ਵੀਹ ਕਿਲੋਮੀਟਰ ਬੰਨ੍ਹ ਬੱਧਾ ਵਾ, ਇਹ ਅਸੀਂ ਪਬਲਿਕ ਨੇ ਬੰਨ੍ਹ ਲਿਆ, ਆਪ ਸੇਵਾ 'ਚ ਬੰਨ੍ਹ ਲਿਆ।
ਹੂੰ
ਇਹ ਬੰਨ੍ਹ ਉਛਲ ਕੇ ਨਹੀਂ ਟੁੱਟਾ। ਸ਼ਾਇਦ ਤੁਸੀਂ ਮੀਡੀਆ ਵੇਂਹਦਾ ਰਵੇ, ਮੈਂ ਸਰਪੰਚ ਹੋਣ ਦੇ ਨਾਤੇ ਮੈਂ ਉੱਥੇ ਖੜਾ ਰਿਹਾ ਖੜਾ ਰਿਹਾ ਸਰਪੰਚ ਦੱਸਣ ਦੇ।
ਹੂੰ ਮੈਂ ਦੇਖਿਆ ਤਾਂ ਦੇਖਿਆ ਮੈਂ ਦੇਖਿਆ ਵੀਡੀਓ ਤੋਂ ਹੀ ਦੇਖਿਆ,
ਪਤਾ ਗੱਲ ਕੀ ਆ, ਅਸੀਂ ਉਛਲ ਕੇ ਨਹੀਂ ਟੁੱਟਣ ਦਿੱਤਾ। ਜੇ ਅਸੀਂ ਇਹਨੂੰ ਬੰਨ੍ਹ ਸਕਦੇ ਹਾਂ ਤੇ ਸਿਰਫ ਕਮੀ ਕੀ ਰਹਿ ਗਈ ਆ, ਜਿੱਥੇ ਢਾਹ ਲੱਗਦੀ ਥੱਲੇ ਕੋਲ ਉੱਥੇ ਲੋਚਾ ਪੱਥਰ ਲੱਗਣਾ ਚਾਹੀਦਾ ਸੀ, ਕਿਉਂਕਿ ਅਸੀਂ ਮਿੱਟੀ ਪਾ ਲਾਂਗੇ ਦੋ ਚਾਰ ਦਸ ਵੀਹ ਪੰਜਾਹ ਲੱਖ ਦੀ ਗਰਾਈ ਕਰਕੇ, ਇੱਕ ਵੀ ਪੈਸਾ ਕਰਨੀ।
ਟੱਕਰ ਪੈਂਦੀ ਜਿਹੜੀ ਹੋਰਾ ਪੈਣ ਦੇ ਨਾਲ ਸਾਰਾ।
ਸਾਨੂੰ ਸੰਗਤਾਂ ਨੇ ਬਹੁਤ ਸਹਿਯੋਗ ਦਿੱਤਾ, ਅਸੀਂ ਬੜੀ ਖੁਸ਼ ਹਾਂ।
ਮਤਲਬ ਕਿ ਜਿਸ ਤਰੀਕੇ ਦੇ ਨਾਲ ਫਸਲਾਂ ਦਾ ਨੁਕਸਾਨ ਹੋ ਗਿਆ ਆ, ਜੋ ਤੁਸੀਂ ਗੱਲਬਾਤ ਸੁਣੀ ਹੈ, ਜਿਸ ਤਰੀਕੇ ਦੇ ਨਾਲ ਹੁਣ ਲੋਕਾਂ ਦੀਆਂ ਭਾਵਨਾਵਾਂ ਹੋ ਗਈਆਂ ਨੇ। ਅਵਤਾਰ ਹੈਨਰੀ, ਬਾਵਾ ਹੈਨਰੀ, ਜਲੰਧਰ ਨਾਰਥ ਦੇ ਜਿਹੜੇ ਐਮਐਲਏ ਨੇ, ਕਾਂਗਰਸ ਦਾ ਵਫਦ ਅੱਜ ਜ਼ਰੂਰ ਇਸ ਏਰੀਏ ਦੇ ਵਿੱਚ ਆਇਆ ਹੋਇਆ, ਦੌਰਾ ਕਰਦਾ ਪਿਆ, ਪਰ ਬਾਵਾ ਹੈਨਰੀ ਨੇ ਬਹੁਤ ਅਹਿਮ ਗੱਲ ਆਖੀ ਹੈ ਕਸੂਰ ਕੇਵਲ ਤੇ ਕੇਵਲ ਸਰਕਾਰਾਂ ਦਾ ਹੈ, ਚਾਹੇ ਆਪੋਜੀਸ਼ਨ ਚਾਹੇ ਦੂਸਰੇ ਪਾਸੇ ਜਿਹੜੀ ਸੱਤਾਧਾਰੀ ਹੈ। ਇੱਕ ਗੱਲ ਜ਼ਰੂਰ ਇਹ ਕਹਿੰਦੇ ਪਏ ਨੇ ਕਿ ਸਥਿਤੀਆਂ ਹੀ ਇਹੋ ਜਿਹੀਆਂ ਬਣ ਗਈਆਂ, ਲੋਕ ਵਿਸ਼ਵਾਸ ਕਰਦੇ ਨਹੀਂ ਪਏ, ਪਲੈਨਿੰਗ ਕੋਈ ਹੈ ਨਹੀਂ, ਤੇ ਕਿਹੜੀ ਗੱਲ ਜਿਹੜੀ ਹੈ ਕਿ ਉਹ ਸੰਭਵ ਨਹੀਂ ਹੈ। ਪਰ ਲੋਕਾਂ 'ਚ ਕਿਤੇ ਨਾ ਕਿਤੇ ਜਿਹੜਾ ਹੈ ਕਿ ਹੁਣ ਐਮਐਲਏ, ਮੰਤਰੀ, ਜਿੰਨੇ ਚਾਹੇ ਐਡਮਿਨਿਸਟ੍ਰੇਸ਼ਨ ਦੇ, ਪ੍ਰਸ਼ਾਸਨ ਦੇ ਅਧਿਕਾਰੀ ਨੇ, ਵਿਸ਼ਵਾਸ ਆਪਣਾ ਖੋ ਗਏ ਨੇ। ਸਰਪੰਚ ਸਾਹਿਬ ਨੇ ਵੀ ਇਹੀ ਗੱਲ ਆਖੀ ਹੈ ਕਿ ਲਾਰੇ ਤੇ ਲਾਰੇ ਨੇ। ਮਾਨ ਸਾਹਿਬ ਨੂੰ ਵੀ ਘੇਰਿਆ, ਉਹਨਾਂ ਦੇ ਬਿਆਨਾਂ ਤੇ ਵੀ ਜਿਹੜਾ ਹੈ ਕਿ ਜਵਾਬ ਦਿੱਤਾ ਵਾ, ਪਰ ਸਥਿਤੀਆਂ ਜੋ ਇਸ ਵਕਤ ਦਿਸਦੀਆਂ ਪਈਆਂ ਨੇ, ਖੜੀ ਫਸਲ, ਪੁੱਤਾਂ ਵਾਂਗੂ ਫਲ ਪਾਲੀ ਜਿਹੜੀ ਫਸਲ ਹੈ, ਉਹ ਇਸ ਕਦਰ ਕਿਸ ਕਦਰ ਜਿਹੜੀ ਹੈ ਕਿ ਉਹ ਖਰਾਬ ਹੁੰਦੀ ਪਈ ਹੈ। ਤਸਵੀਰਾਂ ਜਿਹੜੀਆਂ ਨੇ ਕਿ ਆਪ ਮੁਹਾਰੇ ਹੋ ਕੇ ਜਿਹੜੀਆਂ ਉਹ ਗਵਾਹੀ ਦੇ ਰਹੀਆਂ ਨੇ। ਵੇਖਣਾ ਹੋਏਗਾ ਹੁਣ ਸਪੈਸ਼ਲ ਗਰਦੌਰੀਆਂ, ਕਿਸਾਨ ਨੂੰ ਜੋ ਇੱਕ ਸੱਟ ਵੱਜੀ ਹੈ, ਕਿਸ ਤਰੀਕੇ ਦੇ ਨਾਲ ਜਿਹੜਾ ਹੈ ਕਿ ਉਹਦੀ ਭਰਪਾਈ ਹੋਏਗੀ ਤੇ ਸਥਿਤੀਆਂ ਹੁਣ ਜਿਹੜੀਆਂ ਨੇ ਕਿ ਉਹ ਕਦੋਂ ਆਉਣ ਵਾਲੇ ਸਮੇਂ 'ਚ ਜਿਹੜੀਆਂ ਦਰੁਸਤ ਹੋਣਗੀਆਂ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਭਮੀਤ ਸਿੰਘ, PTC News, ਆਲੀ ਕਲਾਂ, sultanpurlodhi.